ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਹੈ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ। ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ 1100 ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ। ਜਿਵੇਂ ਆਪਾਂ ਦੁਕਾਨ ਤੇ ਜਾਂਦੇ ਹਾਂ, ਦੁਕਾਨਦਾਰ ਨੂੰ ਕਹਿੰਦੇ ਆ, ਯਾਰ ਤੇਰੇ ਰੋਜ਼ ਦੇ ਗਾਹਕ ਆ, ਤੇਥੋਂ ਸੌਦਾ ਲੈ ਕੇ ਜਾਂਦੇ ਆ, ਐ ਨਾ ਕਰ ਯਾਰ, ਥੋੜ੍ਹਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ 2 ਰੁਪਈਏ 76 ਪੈਸੇ। ਅਸੀਂ ਕਹਿੰਦੇ ਨਾ। ਉਹ ਕਹਿੰਦੇ ਚਲੋ ਜੀ 2 ਰੁਪਈਏ 74 ਪੈਸੇ ਪਰ ਯੂਨਿਟ। ਅਸੀਂ ਕਹਿੰਦੇ ਨਾ, ਜ਼ਿਆਦਾ ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ 2 ਰੁਪਈਏ 58 ਪੈਸੇ ਤੇ ਆ ਗਏ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਰਕ। ਮੈਂ ਕਿਹਾ ਜੀ 2 ਰੁਪਈਏ 54 ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਊਗਾ 2 ਰੁਪਈਏ 54 ਪੈਸੇ ਇੱਕ ਯੂਨਿਟ ਦੇ। ਮੈਂ 2 ਰੁਪਈਏ 54 ਪੈਸੇ। ਉਹ ਕਹਿੰਦੇ 4 ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ 4 ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ 2 ਰੁਪਈਏ 54 ਪੈਸੇ। ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ 4 ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਈਆ ਬਚ ਗਿਆ।